ਸਭ ਤੋਂ ਪਹਿਲਾਂ ਤਾਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਪੰਜਾਬੀ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਤੇ ਇਹ ਤੁਸੀਂ ਜਾਣਦੇ ਹੋ ਜੀ, ਇਤਿਹਾਸਕ ਪਿੰਡ ਹੈ ਜੀ ਜਰਗ ਨਗਰ ਦੇ ਵਿੱਚ। ਇਹ ਬਹੁਤ ਹੀ ਸੋਝਵਾਨ ਨਗਰ ਹੈ ਜੀ। ਇਸ ਨਗਰ ਦੇ ਸ਼ਾਬਾਸ਼ ਇਹ ਆ ਵੀ ਜੋ ਆਪਣੇ ਰਾਜਿਆਂ ਨੂੰ, ਆਪਣੀ ਵਿਰਾਸਤ ਨੂੰ ਯਾਦ ਰੱਖਦੇ ਨੇ ਹਰ ਵੇ ਹਰ ਵੇਲੇ ਅਤੇ ਵੱਧ ਚੜ੍ਹ ਕੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਅਤੇ ਸਾਰਾ ਨਗਰੀ ਭਾਈ ਭਾਈ ਬਣ ਕੇ ਇਕਜੁੱਟ ਹੋ ਕੇ ਸਾਂਝੇ ਕੰਮ 'ਚ ਸਾਰੇ ਜਾਣੇ ਨਾਲ ਖੜ੍ਹਦੇ ਨੇ। ਇਹ ਜੋ ਜੱਗ ਕੀਤਾ ਗਿਆ ਹੈ, ਸਾਰੇ ਨਗਰ ਦੇ ਸਹਿਯੋਗ ਨਾਲ ਹੀ ਕੀਤਾ ਗਿਆ ਹੈ ਜੀ। ਇਹ ਮੈਂ ਸਮਝਦਾ ਹਾਂ ਵੀ ਇੱਕ ਇੱਕ ਰੁਪਈਆ ਵੀ ਜਿਨ੍ਹਾਂ ਨੇ ਇਸ ਜੱਗ ਲਈ ਦਾਨ ਕੀਤਾ ਜਾਂ ਭੇਜਿਆ ਲੰਗਰ ਲਈ, ਮੈਂ ਕਹਿੰਦਾ ਵੀ ਪਰਮਾਤਮਾ ਉਹ ਅੱਲਾਹ ਤਾਲਾ ਉਹਨਾਂ ਨੂੰ ਦਸ ਗੁਣਾ ਕਰਕੇ ਮੋੜੇ ਉਹ ਪਰਮਾਤਮਾ, ਕਿਉਂਕਿ ਇਹ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚ ਉਹਨਾਂ ਨੇ ਆਪਣੇ ਜੋ ਵੀ ਦਸਵੰਧ ਪਾਇਆ, ਉਹਨਾਂ ਨੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਪਾਇਆ। ਅਤੇ ਨਾਲ ਹੀ ਮੇਰਾ ਵੱਡਾ ਵੀਰ ਬੇਅੰਤ ਜੀ, ਬਿੱਕਰ ਜੀ ਅਤੇ ਸਾਡਾ ਵੀਰ ਵੱਡਾ ਭਰਾ N R I Jaspreet Singh ji, Jassi by Canada ਜੀ, ਉਹ ਵੀ ਬਹੁਤ ਵੱਧ ਚੜ੍ਹ ਕੇ ਇਹੋ ਜਿਹੇ ਸਾਂਝੇ ਕੰਮਾਂ 'ਚ ਹਿੱਸਾ ਪਾਉਂਦੇ ਨੇ। ਹੋਰ ਵੀ ਨਗਰ ਦੇ ਜਿੰਨੇ ਵੀ ਐਨ ਆਰ ਆਈ ਵੀਰ ਨੇ ਜਾਂ ਨਗਰ ਨਿਵਾਸੀ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਮੇਰੇ ਵੀਰ। ਅਤੇ ਬਹੁਤ ਹੀ ਵਧੀਆ ਜੀ, ਹੁਣ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਨਗਰ।
ਕਿੰਨੇ ਵਜੇ ਸ਼ੁਰੂ ਕੀਤਾ ਗਿਆ ਚੌਲਾਂ ਦਾ ਜੱਗ ਤੇ ਕਿੰਨੇ ਵਜੇ ਤੱਕ ਚੱਲੇਗਾ?
ਦੇਖੋ ਜੀ, ਹੁਣ ਲਗਭਗ ਅਸੀਂ ਤਾਂ ਕਹਿੰਦੇ ਵੀ ਜਿੰਨਾ ਟਾਈਮ ਸੰਗਤ ਆਈ ਜਾਊਗੀ, ਵਰਤੀ ਜਾਊਗਾ ਜੀ ਲੰਗਰ। ਬਾਕੀ ਬਾਬੇ ਨਾਨਕ ਦਾ ਲਾਇਆ ਹੋਇਆ ਲੰਗਰ ਹੈ ਜੀ।
ਕਿੰਨੇ ਕੜਾਹੇ ਕੱਢੇ ਗਏ ਨੇ ਅੱਜ ਚੌਲਾਂ ਦੇ?
ਤਕਰੀਬਨ ਤਿੰਨ ਤੋਂ ਚਾਰ ਜੀ ਵੱਡੇ ਦੇਗੇ ਕੱਢੇ ਗਏ ਨੇ ਜੀ ਕੜਾਹੇ। ਅਤੇ ਬਾਕੀ ਬਾਬੇ ਨਾਨਕ ਦਾ ਲਾਇਆ ਹੋਇਆ ਲੰਗਰ ਆ ਜੀ, ਇਹ ਤਾਂ ਕਦੇ ਮੁੱਕਦਾ ਹੀ ਨਹੀਂ ਹੁੰਦਾ ਹੈਗਾ। ਬਹੁਤ ਬਹੁਤ ਧੰਨਵਾਦ ਤਰਸੇਮ ਵੀਰ ਜੀ ਤੁਹਾਡਾ ਵੀ, ਤੁਸੀਂ ਵੀ ਬਹੁਤ ਵੱਧ ਚੜ੍ਹ ਕੇ ਸਾਰਾ ਸਾਰੇ ਨਗਰ ਨੂੰ, ਜਰਗ ਨਗਰ ਨੂੰ ਦੇਸਾਂ ਵਿਦੇਸਾਂ ਤੱਕ, ਐਨ ਆਰ ਆਈ ਵੀਰਾਂ ਤੱਕ ਪਹੁੰਚਾਉਂਦੇ। ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਗਿੱਲ ਸਾਹਿਬ।
Thank you.
ਇਹ ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਨਾ ਜੱਗ ਪਹਿਲਾਂ ਸਾਡੇ ਪੁਰਾਤਨ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਉਰੇ ਜਿੰਨੇ ਵੀ ਜੱਗ ਹੁੰਦੇ ਸੀ ਤੇ ਜਰਗੜੀ ਵਾਲੇ ਦਰਵਾਜ਼ੇ ਹੁੰਦੇ ਸੀਗੇ ਨਗਰ ਦੀ ਸ਼ਾਂਤੀ ਦੇ ਲਈ। ਇਹ।